ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਹੈ, ਇੱਕ ਗੱਭਣ ਆ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਹਾਂ ਜੀ, ਮਨਪ੍ਰੀਤ ਸਿੰਘ ਜੀ, ਪਿੰਡ ਗਿੱਲ ਕੋਠੇ ਨੇੜੇ ਸਹਿਣਾ ਪੈ ਜਾਂਦਾ, ਇਧਰ ਸਾਈਡ ਪੱਖੋ ਕੈਂਚੀਆਂ ਜੀ।
ਹੂੰ ਠੀਕ ਆ, ਅ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਤਿਹੱਤਰ ਅੱਠ ਸੌ ਇਕਾਨਵੇਂ ਜੀ, ਅਠਾਸੀ ਤਿੰਨ ਸੌ ਬਵੰਜਾ ਜੀ।
ਹੂੰ ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਜੀ।
ਕਦੋਂ ਸੂਈ ਆ?
ਇਹ ਕੱਲ ਸੂਈ ਆ ਜੀ, ਆਪਣੇ ਕੋਲੇ ਹੁਣੀ ਆ, ਆਪਾਂ ਚੋ ਕੇ ਲਿਆਏ ਜੀ ਇਹਨੂੰ।
ਠੀਕ ਆ।
ਹਾਂ, ਦਸ ਕਿਲੋ ਇਹਦੇ ਥੱਲੇ ਬੋਲਾ ਤਿਆਰ ਆ ਜੀ।
ਠੀਕ ਆ, ਬੱਚਾ ਕੀ ਆ ਮਗਰ?
ਮਗਰ ਵੱਛਾ ਜੀ।
ਬੱਚਾ। ਥਣ ਬੜਾ ਚੰਗਾ ਲੱਗਿਆ ਯਾਰ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੈ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕਿਆ ਬਾਤ ਆ।
ਹਾਂਜੀ ਹਾਂਜੀ। ਹੁਣੀ ਬਸ ਲਿਆ ਕੇ ਤਾਰੀਆਂ ਹੀ ਆ ਜੀ।
ਫੇਸ ਬੜਾ ਚੰਗਾ, ਖੋਲ ਦੇ ਬਈ, ਤੋੜ ਕੇ ਦਿਖਾ ਦੇ। ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਟ ਆ ਜਿਹੜੀ ਕਰਮ ਵਾਲੀ ਜੀ ਚੰਗੀ ਆਊ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ ਬਈ, ਤੇ ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਆਉਣੀ ਆ। ਬੱਚਾ ਮਗਰ ਬੱਚਾ, ਸੂਈ ਸਵਾਈ ਹੈ, ਫੇਸ ਬੜਾ ਚੰਗਾ, ਤੋਰਾ ਤਾਰਾ ਚੰਗਾ, ਰੰਗ ਰੂਪ ਕਰਮ ਵਾਲੀ ਦਾ ਬਹੁਤ ਚੰਗਾ ਹਨਾ ਬਈ।
ਗਿਰ ਚ ਪਾ ਜਾਂਦੀ ਆ ਥੋੜਾ ਜਿਹਾ ਜੀ।
ਹੂੰ ਮੋੜ ਲਿਓ ਭਰਾ। ਤੇ ਕੀ ਮੁੱਲ ਆ ਜਾਇਜ਼ ਜ਼ਿਆਦਾ?
ਮੁੱਲ ਇਹਦਾ ਪੰਤਾਲੀ ਹਜ਼ਾਰ ਜੀ।
ਪੰਤਾਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਮਾਣ ਤਾਣ ਕਰ ਦਾਂਗੇ ਜੀ।
ਪੰਤਾਲੀ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਚੰਗਾ, ਨਾੜਾ ਨੂੜਾ ਚੰਗੀਆਂ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਬਈ, ਮੱਝ ਵਾਲਾ ਥਣ ਲੱਗਿਆ, ਗੁਲਾਬੀ ਥਣ। ਚਵਾਈ ਕਿਵੇਂ ਆ?
ਇੱਕ ਨੰਬਰ ਆ ਜੀ।
ਇੱਕ ਨੰਬਰ ਆ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ ਬਈ?
ਇਹ ਲੈ ਜੂ ਪੰਜ ਛੇ ਦਿਨ ਜੀ।
ਢਿੱਲਾਂ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢੂ।
ਹਾਂਜੀ ਹਾਂਜੀ ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਈ?
ਦੁੱਧ ਇਹਨੇ ਪੰਦਰਾਂ ਸੋਲਾਂ ਕਿਲੋ ਦਿੱਤਾ ਜੀ ਪਹਿਲੇ ਸੂਏ।
ਅੱਛਾ ਠੀਕ ਆ, ਕਿ ਕੱਚੀ ਕੱਚੀ ਆ ਨਾ ਜੀ?
ਹਾਂ, ਕੱਚੀ ਕੱਚੀ ਆ ਜੀ।
ਖੋਲ ਦੇ ਬਈ, ਤੋੜ ਕੇ ਦਿਖਾ ਦੇ। ਪੰਦਰਾਂ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਕੱਦ ਠੀਕ ਆ ਬਾਈ, ਆਰਡਰ ਚੰਗਾ ਤਿਆਰ ਕਰ ਦਿੰਦੀ ਆ, ਕੱਚੀ ਜ਼ਰੂਰ ਆ, ਦਿਨ ਕਰਮ ਵਾਲੀ ਲੈਂਦੀ ਆ, ਉਹਨਾਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਕੀ ਮੁੱਲ ਆ ਜਾਇਜ਼ ਜ਼ਿਆਦਾ?
ਮੁੱਲ ਇਹਦਾ ਸੰਤਾਲੀ ਹਜ਼ਾਰ ਆ ਜੀ।
ਸੰਤਾਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ?
ਮਾਣ ਤਾਣ ਕਰ ਦਾਂਗੇ ਜੀ।
ਠੀਕ ਆ, ਸੰਤਾਲੀ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ।
ਵੀਹ ਪਲੱਸ ਦੁੱਧ ਪਾ ਜੂਗੀ ਚੰਗਾ ਸੇਵਾ ਅਗਲੇ ਕੋਲੇ ਬਾਗੀ ਜੀ।
ਅੱਛਾ ਜੀ, ਠੀਕ ਹੈ ਬਾਈ।
ਹਾਂਜੀ ਹਾਂਜੀ। ਦਿਨ ਲੈਂਦੀ ਆ, ਥੋੜੀ ਕੱਚੀ ਆ ਜੀ।
ਹਾਂ, ਕੱਚੀ ਕੱਚੀ ਜ਼ਰੂਰ ਆ ਬਾਈ ਹਨਾ। ਤੇ ਨਗ ਸੀਗੇ ਭਰਾ ਕੋਲੇ ਦੋ ਬਾਈ, ਦੋਨੇ ਹੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।